ਕੁਛ
ਤੁਸੀਂ ਵੇਟ ਕਰਦੇ ਹੋ, ਕੁਛ ਮਾਫੀ ਹੈ। ਮੈਂ ਨਾ ਮੈਂ ਟਾਈਮ ਉਦੋਂ ਵੀ ਮੈਂ ਦੇਖਿਆ, ਮੈਂ ਕਿਹਾ ਯਾਰ ਇਹਨੂੰ ਆਪਾਂ ਹਾਂਜੀ
ਉਧਰ ਹੋਈ।
ਕਰ ਲਓ, ਕਰ ਲਓ, ਕਰ ਲਓ, ਕੋਈ ਗੱਲ ਨਹੀਂ।
ਇਹਦੇ ਨਾਲ ਹੀ ਮੇਰੇ। ਹਾਂਜੀ ਹਾਂਜੀ।
ਹਾਂ, ਕਰ ਲਈ।
ਪੂਰੀ ਕਰ ਲੈਣੀ ਮੈਡਮ, ਤੁਸੀਂ ਅੱਗੇ ਹੋ ਜਾਓ।
ਆ ਜਾਓ ਸਰਪੰਚ ਸਾਹਿਬ। ਸਾਈਡ ਸਾਈਡਾਂ ਤੇ ਹੀ ਰਹੋ। ਹਾਂ।
ਬਸ।
ਰਹਿ ਨਾ ਜਾਈ ਇਹਨਾਂ ਦੀ। ਬਹੁਤ ਸੋਹਣਾ। Thank you ਬਾਈ ਜੀ।
ਪਾਣੀ ਨਾ ਠੰਡਾ ਹੋਣਾ, ਪਾਣੀ ਠੰਡਾ ਨਹੀਂ ਹੋਣਾ। ਗਲਾਸਾਂ 'ਚ ਬਣਾ ਲਓ।
ਹਾਂਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਸੀ ਹਲਕੇ ਦੇ ਨੌਜਵਾਨ ਐਮਐਲਏ ਵੀਰ ਰੁਪਿੰਦਰ ਹੈਪੀ ਜੀ, ਉਹਨਾਂ ਦੇ ਨਾਲ ਬਾਈ ਹਰਜੀਤ ਜੀ ਤੇ ਪੂਰੀ ਟੀਮ, ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਡੀਓ ਮੈਡਮ ਸਾਹਿਬ ਕਮਲਜੀਤ ਕੌਰ ਜੀ ਔਰ ਡਿਪਟੀ ਡੀਓ ਸੈਕੰਡਰੀ ਸਰਦਾਰ ਦੀਦਾਰ ਸਿੰਘ ਜੀ ਮੰਗੜ ਸਾਹਿਬ, ਸਾਡੇ ਸਟੇਟ ਪਾਰਟੀ ਬੀਪੀਓ ਸਾਹਿਬ ਸਰਦਾਰ ਹਰਬੰਸ ਸਿੰਘ ਜੀ, ਸਰਦਾਰ ਪਰਮਿੰਦਰ ਸਿੰਘ ਜੀ ਕੋਆਰਡੀਨੇਟਰ ਹਲਕਾ ਬੱਸੀ ਪਠਾਣਾ, ਸਰਦਾਰ ਸੁਰਜੀਤ ਸਿੰਘ ਜੀ ਮਾਸਟਰ ਜੀ ਰੈਲੀ ਤੋਂ, ਵਿਵੇਕ ਕੁਮਾਰ ਜੀ ਸੰਘੋਲ ਤੋਂ, ਹਰਪ੍ਰੀਤ ਸਿੰਘ ਜੀ ਮਹੇਸ਼ਪੁਰਾ, ਬਲਜਿੰਦਰ ਸਿੰਘ ਜੀ ਸਰਪੰਚ ਰਸੂਲਪੁਰ, ਪ੍ਰਭਦੀਪ ਸਿੰਘ ਸਰਪੰਚ ਮਾਨੂਪੁਰ, ਬਾਈ ਹਰਜੀਤ ਸਿੰਘ ਜੀ ਬਲਾਕ ਪ੍ਰਧਾਨ, ਰਾਜੂ ਖਾਨ ਜੀ ਸੁਹਾਵੀ ਤੋਂ ਔਰ ਪਿੰਡ ਤਾਜਪੁਰਾ ਦੀ ਸਰਪੰਚ ਸਾਹਿਬਾਂ ਅਤੇ ਪੂਰੀ ਪੰਚਾਇਤ ਅਤੇ ਪਿੰਡ ਦੇ ਪਤਵੰਤੇ ਸੱਜਣੋਂ ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਅਧਿਆਪਕ ਸਾਥੀ ਔਰ ਸਾਡਾ ਵੀਰ ਗੁਰਦੀਪ ਸਿੰਘ ਜੀ ਮੰਗਟ ਡੀਓ ਦਫ਼ਤਰੋਂ ਸਮਾਰਟ ਸਕੂਲ ਕੋਆਰਡੀਨੇਟਰ, ਅੱਜ ਤਾਜਪੁਰਾ ਸਕੂਲ ਦੀ ਜਿਹੜੀ ਨੁਹਾਰ ਬਦਲੀ ਗਈ ਹੈ ਉਸ ਦੇ ਸੰਬੰਧ ਐਮਐਲਏ ਸਾਹਿਬ ਅੱਜ ਆਏ ਨੇ ਉਦਘਾਟਨ ਕਰਨ। ਸੋ ਜਿਹੜਾ ਐਮਐਲਏ ਸਾਹਿਬ ਇਹ ਸਕੂਲ ਹੈ, ਇੱਥੇ ਮੈਡਮ ਮਨਿੰਦਰ ਕੌਰ ਜੀ ਐਮਐਸਸੀ ਬੀਐਡ ਨੇ ਜੀ। ਸ਼ੇਰ ਸਿੰਘ ਜੀ ਪੁਰਾਣੇ ਟੀਚਰ ਬੈਠੇ ਨੇ, ਉਹ ਦੱਸ ਰਹੇ ਨੇ ਵੀ ਜਦੋਂ ਮੈਡਮ ਜੀ ਆਏ ਸੀ ਸਕੂਲ ਦੀ ਕੰਡੀਸ਼ਨ ਬਹੁਤ ਖਰਾਬ ਸੀ ਤੇ ਜਦੋਂ ਤੋਂ ਮੈਡਮ ਜੀ ਆਏ, ਮੈਡਮ ਜੀ ਨੇ ਪਿੰਡ ਦੇ ਸੱਜਣਾਂ ਦਾ ਸਹਿਯੋਗ ਲੈ ਕੇ ਸਕੂਲ ਦੀ ਨੁਹਾਰ ਬਦਲਤੀ ਤੇ ਉਸ ਤੋਂ ਬਾਅਦ ਹੈਡ ਟੀਚਰ ਦੇ ਰੂਪ ਸਰਦਾਰ ਕਮਰਵੀਰ ਸਿੰਘ ਜੀ, ਉਹ ਵੀ ਬਹੁਤ ਜੁਝਾਰੂ ਅਧਿਆਪਕ ਨੇ ਜੀ। ਇਹ ਟੀਮ ਨੇ ਮਿਲ ਕੇ ਸਕੂਲ ਦੀ ਨੁਹਾਰ ਬਦਲੀ ਹੈ। ਸੋ ਹੁਣ ਦਾਦੂ ਮਾਜਰਾ ਸਾਹਿਬ ਤੋਂ ਵੀ ਸਰਪੰਚ ਸਾਹਿਬ ਆਏ ਨੇ, ਪਗੜਾਣੇ ਤੋਂ ਆਏ ਨੇ, ਦੌਲਤਪੁਰ ਤੋਂ ਆਏ ਨੇ ਔਰ ਭਗਤਪੁਰੇ ਤੋਂ ਮਾਸਟਰ ਮੋਹਨ ਲਾਲ ਜੀ ਆਏ ਨੇ। ਸੋ ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ madam deputy D O elementary madam Kamaljit Kaur ji ਨੂੰ ਬੇਨਤੀ ਕਰਦਾ ਕਿ ਉਹ ਐਮ ਐਲ ਏ ਸਾਹਿਬ ਨੂੰ ਔਰ ਆਈਆਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿਣਗੇ। Madam Kamaljit Kaur ji, deputy D O elementary Fatehgarh Sahib.
Mic ਕੱਢ ਕੇ ਪੁੱਠਾ ਪਾ ਗਲਤ ਪਿਆ ਵਾ। ਐਂ ਕਰਕੇ ਘੁਮਾਇਓ। ਠੀਕ ਸੀਗਾ ਐਂ ਤਾਂ ਲੱਗਿਆ ਰਹਿਣ। ਮੈਨੂੰ ਐ ਗਿਰ ਨਾ ਜਾਵੇ। ਅਤੇ।
ਸਾਡੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਆਗੂ ਐਮ ਐਲ ਏ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ, ਸਾਡੇ ਬੀ ਡੀ ਪੀ ਓ ਸਾਹਿਬਾਨ, ਸਾਡੇ ਡਿਪਟੀ ਡੀ ਓ ਸਾਹਿਬਾਨ ਸਰਦਾਰ ਦੀਦਾਰ ਸਿੰਘ ਜੀ, ਰਾਮਭੂਸ਼ਣ ਸਰ, ਧਰਮਿੰਦਰ ਸਿੰਘ ਜੀ, ਗੁਰਦੀਪ ਮੰਗਟ, ਪੰਚਾਇਤ ਤੋਂ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਪਿੰਡ ਦੇ ਪਤਵੰਤੇ ਸੱਜਣ, ਬੀਬੀਆਂ ਭੈਣਾਂ, ਵਿਦਿਆਰਥੀਆਂ ਦੇ ਮਾਪੇ, ਸਾਡੇ ਬਹੁਤ ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਸਾਡੇ ਪਿਆਰੇ ਬੱਚਿਓ, ਅੱਜ ਜੋ ਅਸੀਂ ਇਸ ਪ੍ਰੋਗਰਾਮ ਦੇ ਲਈ ਇਕੱਠੇ ਹੋਏ ਹਾਂ, ਪੰਜਾਬ ਸਰਕਾਰ ਦੇ ਵੱਲੋਂ ਜੋ ਸਾਡੇ ਸਕੂਲਾਂ ਨੂੰ ਖੂਬਸੂਰਤ ਨੁਹਾਰ ਦਿੱਤੀ ਹੈ, ਅੱਜ ਅਸੀਂ ਉਸ ਦੇ ਇੱਕ ਸਲੂਟ ਕਰਨ ਦੇ ਲਈ ਇੱਥੇ ਇਕੱਠੇ ਹੋਏ ਹੈਗੇ ਹਾਂ। ਪਹਿਲਾਂ ਤਾਂ ਅਸੀਂ ਤੁਹਾਨੂੰ ਤੁਹਾਡੇ ਸਾਰਿਆਂ ਤੋਂ ਇਸ ਚੀਜ਼ ਦੀ ਮੁਆਫੀ ਮੰਗਦੇ ਹਾਂ ਕਿ ਦੋ ਸਕੂਲਾਂ ਦਾ ਪਹਿਲਾਂ ਸ਼ਡਿਊਲ ਹੋਣ ਕਰਕੇ ਅਸੀਂ ਲੇਟ ਹੋ ਗਏ। ਜਿੰਨਾ ਵੀ ਇਹ ਦੋ ਤਿੰਨ ਸਾਲਾਂ ਦਾ ਟਾਈਮ ਹੈ, ਇਹਦੇ ਵਿੱਚ ਪੰਜਾਬ ਗੌਰਮੈਂਟ ਨੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਜਿਹੜਾ ਇੱਕ ਢਾਂਚਾ ਹੈਗਾ, ਕਿਉਂਕਿ ਢਾਂਚੇ ਤੋਂ ਬਗੈਰ ਕੋਈ ਵੀ ਬਿਲਡਿੰਗ ਖੜੀ ਨਹੀਂ ਕੀਤੀ ਜਾ ਸਕਦੀ, ਚਾਹੇ ਉਹ ਢਾਂਚਾ ਚਾਰ ਦੀਵਾਰੀ ਹੋਵੇ, ਚਾਹੇ ਉਹ ਸੋਹਣੇ ਕਮਰੇ ਹੋਣ, ਚਾਹੇ ਉਹ ਕਮਰਿਆਂ ਦੇ ਅੰਦਰ ਦਾ ਫਰਨੀਚਰ ਹੋਵੇ, ਚਾਹੇ ਉਹ ਐਲ ਈ ਡੀ ਪੈਨਲਸ ਹੋਣ, ਮਾਡਰਨ।
ਜ਼ਰੂਰੀ ਹੈ। ਜਦ ਤੱਕ ਕਿਸੇ ਬੰਦੇ ਦੇ ਵਿੱਚ ਪੋਜ਼ਿਟਿਵ ਐਨਰਜੀ ਨਹੀਂ ਹੁੰਦੀ, ਨਾ ਉਹਨੇ ਆਪ ਅੱਗੇ ਜਾਣਾ, ਨਾ ਉਹਨੇ ਕਿਸੇ ਨੂੰ ਅੱਗੇ ਲੈ ਕੇ ਜਾਣਾ। ਇਸ ਪਿੰਡ ਦੇ, ਇੱਕ ਛੋਟਾ ਜਿਹਾ ਪਿੰਡ ਹੈ, ਇਸ ਸਕੂਲ ਦੇ ਵਿੱਚ ਵੀ ਇਹ ਇਸ ਟਾਈਮ ਚੁਤਾਲੀ ਬੱਚੇ ਲਈ ਬੈਠੇ ਹੈਗੇ ਆ। ਮੈਡਮ ਲਈ ਪਲੀਜ਼ ਇੱਕ ਵਾਰੀ, ਮੈਡਮ ਲਈ ਤੇ ਸਰ ਲਈ ਇੱਕ ਵਾਰੀ ਤਾੜੀਆਂ ਜ਼ਰੂਰ ਮਾਰਨੀਆਂ ਚਾਹੀਦੀਆਂ ਆਪਾਂ ਨੂੰ। ਨਾਲ ਦੀ ਨਾਲ ਜਿਹੜੇ ਇਸ ਪਿੰਡ ਦੇ ਮਾਂ-ਬਾਪ ਨੇ, ਉਹਨਾਂ ਨੇ ਭਰੋਸਾ ਕੀਤਾ ਸਾਡੇ ਅਧਿਆਪਕ ਸਾਹਿਬਾਨ ਤੇ, ਕਿਉਂਕਿ ਇਹ ਬਹੁਤ ਮਿਹਨਤ ਕਰ ਰਹੇ ਨੇ, ਖੁਦ ਇੰਨੇ ਐਜੂਕੇਟਡ ਨੇ ਕਿ ਐਜੂਕੇਟਡ ਬੰਦਾ ਹੀ ਦੂਸਰੇ ਬੰਦੇ ਨੂੰ ਐਜੂਕੇਟ ਕਰ ਸਕਦਾ। ਸੋ ਬਹੁਤ ਬਹੁਤ ਪ੍ਰਾਊਡ ਹੈ ਜੀ। ਬਾਕੀ ਗੱਲ ਰਹੀ, ਜੇਕਰ ਆਪਾਂ ਗਵਰਨਮੈਂਟ ਦੀ ਗੱਲ ਕਰਦੇ ਹਾਂ, ਜੇਕਰ ਸਾਡੇ ਕੋਲ ਚੀਜ਼ਾਂ ਹੋਣਗੀਆਂ ਤਾਂ ਹੀ ਅਸੀਂ ਬੱਚਿਆਂ ਨੂੰ ਬਿਹਤਰ ਸਹੂਲਤਾਂ ਦੇ ਸਕਦੇ ਹਾਂ। ਤੁਹਾਨੂੰ ਪਤਾ ਅੱਜ ਕੱਲ੍ਹ ਹਰ ਇੱਕ ਬੱਚੇ ਨੂੰ ਸਹੂਲਤ ਚਾਹੀਦੀ ਹੈਗੀ, ਨਹੀਂ ਤਾਂ ਫਿਰ ਬੜੀ ਜਲਦੀ ਜਿਹੜੇ ਬੱਚੇ ਹੈਗੇ ਆ ਉਹ ਸਰਕਾਰੀ ਸਕੂਲ ਤੋਂ ਟੁੱਟਣੇ ਸ਼ੁਰੂ ਹੋ ਜਾਂਦੇ ਆ। ਮਾਨ ਸਰਕਾਰ ਨੇ ਇਹ ਇੱਕ ਸਮਾਂ ਸਾਂਭਿਆ, ਐਕਚੁਅਲੀ ਇਹ ਸਮੇਂ ਨੂੰ ਸਾਂਭਣ ਦੀ ਬਹੁਤ ਲੋੜ ਸੀਗੀ। ਮੈਂ ਬਹੁਤੀਆਂ ਗੱਲਾਂ ਨਹੀਂ ਕਰੂੰਗੀ, ਮੇਰੇ ਕੋਲ ਕਹਿਣ ਨੂੰ ਬਹੁਤ ਕੁਛ ਹੈ, ਬਟ ਸਮਾਂ ਇੰਨਾ ਜ਼ਿਆਦਾ, we are that much late ਕਿ ਜੇਕਰ ਮੈਂ ਹੁਣ ਹੋਰ ਜ਼ਿਆਦਾ ਬੋਲਦੀ ਹਾਂ ਤਾਂ ਤਾਂ ਤੁਸੀਂ ਸਾਰੇ ਲੇਟ ਹੋ ਜਾਓਗੇ। ਸੋ ਬਾਕੀ ਜਿਹੜਾ ਚੀਜ਼ਾਂ ਹੈਗੀਆਂ ਨੇ ਉਹਨੂੰ ਉਹਨਾਂ ਆਪਾਂ ਨੂੰ ਜੋ ਗਵਰਨਮੈਂਟ ਦਾ ਜੋ ਵੀ ਹੈਗਾ, ਆਪਾਂ ਨੂੰ ਐਡੀ ਵੱਡੀਆਂ ਜੋ ਗ੍ਰਾਂਟਸ ਦਿੱਤੀਆਂ ਨੇ, ਉਹਦੇ ਬਾਰੇ ਵਿੱਚ ਡਿਟੇਲ ਦੇ ਵਿੱਚ ਤੁਹਾਡੇ ਨਾਲ ਐਮ ਐਲ ਏ ਸਾਹਿਬ ਗੱਲ ਕਰਨਗੇ। Thank you ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਮੈਡਮ ਜੀ। ਤੇ ਜਿੱਥੇ ਸਾਡੇ ਡੀਓ ਦਫ਼ਤਰ ਦੀ ਟੀਮ ਬਹੁਤ ਜੁਝਾਰੂ ਹੈ, ਜਦੋਂ ਵੀ ਕਿਤੇ ਚੰਡੀਗੜ੍ਹ ਜਾਂ ਸਟੇਟ ਲੈਵਲ ਦੀ ਗੱਲ ਹੁੰਦੀ ਹੈ ਤਾਂ ਫਤਿਹਗੜ੍ਹ ਸਾਹਿਬ ਨੰਬਰਾਂ ਵਿੱਚ ਗਿਣਿਆ ਜਾਂਦਾ, ਫਤਿਹਗੜ੍ਹ ਸਾਹਿਬ ਵਾਲਾ ਨਹੀਂ ਕੀਤਾ। ਉਹ ਤੋਂ ਬਾਅਦ ਜਿਵੇਂ ਇਹ ਸਕੂਲ ਦੀ ਟੀਮ ਬੜੀ ਜੁਝਾਰੂ ਹੈ, ਦੋਵੇਂ ਮੈਡਮ ਤੇ ਸਰ, ਉਸੇ ਤਰ੍ਹਾਂ ਸਾਡੇ ਐਮ ਐਲ ਏ ਸਾਹਿਬ ਇਹ ਵੀ ਕੋਈ ਬ੍ਰੈਡ ਜਾਂ ਕੇਕ ਵਾਲੇ ਨਹੀਂ ਹੈਗੇ। ਇਹ ਵੀ ਗਰਾਊਂਡਾਂ 'ਚ ਅਸੀਂ ਇਕੱਠੇ ਫੁੱਟਬਾਲ ਖੇਲੇ, ਇਕੱਠੇ ਸਾਈਕਲਿੰਗ ਕਰੇ, ਮੇਰੇ ਪਰਮ ਮਿੱਤਰ ਨੇ। ਇਹ ਵੀ ਆਪਣੇ ਵਾਂਗੇ ਇਹਨਾਂ ਪ੍ਰਾਇਮਰੀ ਸਕੂਲਾਂ 'ਚੋਂ ਪੜ੍ਹ ਕੇ ਗਏ ਵੀ ਨੇ, ਇਹ ਵੀ ਜੁਝਾਰੂ ਤੇ ਜੇਤੂ ਜਰਨੈਲ ਨੇ ਸਟਾਫ ਵਾਂਗ, ਸਾਡੇ ਡੀਓ ਦਫ਼ਤਰ ਵਾਂਗ। ਸੋ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਐਮ ਐਲ ਏ ਸਾਹਿਬ ਰੁਪਿੰਦਰ ਹੈਪੀ ਨੂੰ ਬੇਨਤੀ ਕਰਦਾ ਕਿ ਉਹ ਸਰਕਾਰ ਦੀਆਂ ਪ੍ਰਾਪਤੀਆਂ ਤੇ ਸਾਡੇ ਸਟਾਫ ਦਾ ਹੌਸਲਾ ਅਫਜ਼ਾਈ ਕਰਨ। ਐਮ ਐਲ ਏ ਸਾਹਿਬ।
ਪਿੰਡ ਤਾਜਪੁਰਾ ਦੀ ਸਮੂਹ ਪੰਚਾਇਤ, ਪੰਚ ਸਾਹਿਬ, ਸਰਪੰਚ ਸਾਹਿਬ, ਪਿੰਡ ਦੇ ਸੱਜਣ ਸਾਥੀ, ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ, ਇਸ ਸਕੂਲ ਦੇ ਹੈੱਡ ਟੀਚਰ ਸਾਹਿਬ, ਮੈਡਮ ਸਕੂਲ ਦੇ ਜਿਹੜੇ ਮਨਿੰਦਰ ਜੀ, ਉਹ ਬਾਕੀ ਸਾਡੇ ਡਿਪਟੀ ਡੀਓ ਸਾਹਿਬ ਸੈਕੰਡਰੀ ਤੇ ਪ੍ਰਾਇਮਰੀ, ਹੋਰ ਪੰਚ ਸਰਪੰਚ ਸਾਹਿਬ, ਬੀ ਪੀ ਓ ਸਾਹਿਬ ਤੇ ਸਾਡੇ ਸਿੱਖਿਆ ਕੋਆਰਡੀਨੇਟਰ ਧਰਮਿੰਦਰ ਜੀ, ਸਾਰੇ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਕਿਸੇ ਦੇ ਨਾਂ ਲੈਣ 'ਚ ਰਹਿ ਗਿਆ ਹੋਵਾਂ ਤਾਂ ਮਾਫੀ ਚਾਹੂੰਗਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਸਾਰ ਸਭ ਤੋਂ ਪਹਿਲਾਂ ਮੇਰਾ ਫਰਜ਼ ਆ ਤੁਹਾਡੇ ਤੋਂ ਮਾਫੀ ਮੰਗਣਾ। ਮਾਫੀ ਇਸ ਗੱਲ ਦੀ ਆ ਕਿ ਸਮਾਂ ਲੇਟ ਹੋ ਗਿਆ। ਕਾਰਨ ਦੱਸਦਾ ਜੀ, ਕਾਰਨ ਇਹ ਆ ਕਿ ਮੈਂ ਭੱਜੂ ਭੱਜੂ ਨਹੀਂ ਕਰਦਾ ਜੀ। ਮੈਂ ਜਿੱਥੇ ਜਾਂਦਾ ਡੇਢ ਦੋ ਘੰਟੇ ਮੇਰੇ ਲੱਗ ਹੀ ਜਾਂਦੇ ਨੇ। ਕਾਰਨ ਕੀ ਹੈ ਕਿ ਲੋਕਾਂ ਦੇ ਨਾਲ ਮੈਂ ਪੜ੍ਹ ਕੇ ਚਲਾ ਜਾਂਦਾ, ਗੱਲਬਾਤ ਨਾ ਕਰਾਂ, ਨਾ ਤੁਹਾਨੂੰ ਆਪਣੇ ਦਿਲ ਦੀ ਦੱਸਾਂ ਤੇ ਤੁਹਾਡੀ ਨਾ ਸੁਣਾਂ, ਉਹਦਾ ਕੋਈ ਗੱਲ ਬਣਦੀ ਨਹੀਂ। ਕਿਉਂਕਿ ਹਰ ਬੰਦੇ ਨੂੰ ਡਾਟੇ ਨਹੀਂ ਸਮਝ ਆਉਂਦੇ, ਹਰ ਬੰਦੇ ਨੂੰ ਅੰਕੜੇ ਸਮਝ ਨਹੀਂ ਆਉਂਦੇ। ਆਪਾਂ ਆਪਣੀ ਇੱਕ ਦਿਲਾਂ ਦੀ ਸਾਂਝ ਆ ਜੀ, ਉਹਦੇ ਤੇ ਆਪਾਂ ਗੱਲ ਨਹੀਂ ਕਰੂੰਗੇ ਤਾਂ ਮੈਨੂੰ ਲੱਗਦਾ ਅੱਗੇ ਦਿੱਕਤ ਆ ਜਾਂਦੀ ਆ। ਸੋ ਇਸ ਕਰਕੇ ਇੱਕ ਸਭ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਆਪਾਂ ਇਸ ਸਕੂਲ ਦੇ ਲਈ ਸਾਰੇ ਜਾਣੇ ਕਲੈਪਿੰਗ ਕਰੀਏ ਕਿ ਇਸ ਮੈਨੂੰ ਬਹੁਤ ਸੋਹਣਾ ਲੱਗਿਆ। ਤੇ ਮਾਸਟਰ ਜੀ ਦੱਸ ਰਹੇ ਸੀ ਕਿ ਪਚਾਨਵੇਂ ਪਰਸੈਂਟ ਬੱਚੇ ਜਿਹੜੇ ਨੇ ਪਿੰਡ ਦੇ ਇੱਥੇ ਹੀ ਪੜ੍ਹਦੇ ਨੇ ਤੇ ਕਹਿੰਦੇ ਅਸੀਂ ਪੰਜਾਹ ਦੇ ਨੇੜੇ ਤੇੜੇ ਜੀ ਰੇਸ਼ੀਓ ਮੇਨਟੇਨ ਰੱਖਦੇ ਹਾਂ। ਸੋ ਇੱਥੋਂ ਪਤਾ ਲੱਗਦਾ ਹੈ ਕਿ ਟੀਚਰ ਵੀ ਚੰਗੇ ਹੈਗੇ ਨੇ ਤੇ ਲੋਕ ਵੀ ਪੜ੍ਹਾਉਣਾ ਚਾਹੁੰਦੇ ਨੇ, ਪਰ ਕਈ ਜਗ੍ਹਾ ਕਮੀਆਂ ਵੀ ਨੇ, ਉਹ ਵੀ ਅਸੀਂ ਦੂਰ ਕਰਾਂਗੇ। ਜਦੋਂ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ, ਮੈਂ ਪਹਿਲਾਂ ਤੋਂ ਪਿੰਡ 'ਚ ਸਾਰੇ ਆਪਾਂ ਨੂੰ ਜਾਣਦੇ, ਸਾਰੇ ਸਾਥੀ ਆਉਣਾ, ਦੋ ਹਜ਼ਾਰ ਬਾਈ 'ਚ ਤੁਸੀਂ ਵੋਟਾਂ ਪਾਈਆਂ, ਉਦੋਂ ਇੱਕ ਆਸ ਤੇ ਉਮੀਦ ਦੇ ਨਾਲ ਵੋਟਾਂ ਪਾਉਂਦੇ ਹਾਂ। ਸਭ ਤੋਂ ਵੱਡਾ ਸਾਡਾ ਜਿਹੜੀ ਜਿਹੜੀ ਲੋੜ ਆ ਸਾਨੂੰ ਹੈਗੀ ਪੜ੍ਹਾਈ ਦੀ, ਸਿਹਤ ਦੀ, ਇਹ ਅਸੀਂ ਖੇਡਾਂ ਦੀ ਵੀ ਬਹੁਤ ਲੋੜ ਆ, ਉਹਦੇ ਬਾਰੇ ਅਸੀਂ ਗੌਰ ਕਰਦੇ ਨਹੀਂ, ਅਸੀਂ ਇੰਨਾ ਸੋਚਦੇ ਨਹੀਂ। ਅਸੀਂ ਜਦੋਂ ਸਰਕਾਰ ਬਣਾਈ, ਤੁਸੀਂ ਬਹੁਤ ਖੁਸ਼ ਹੋ ਕੇ ਆਸ਼ੀਰਵਾਦ ਦਿੱਤਾ ਤੇ ਪੰਜਾਬ ਦੇ ਵਿੱਚੋਂ ਬਾਨਵੇਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਆਈਆਂ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਣੇ, ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਬਣੇ, ਆਪਣੇ ਤੁਸੀਂ ਇਸ ਭਰਾ ਨੂੰ, ਇਸ ਪੁੱਤ ਨੂੰ ਐਮ ਐਲ ਏ ਬਣਾਇਆ। Arvind Kejriwal ਜੀ ਦੀ ਸੋਚ ਜਿਹੜੀ ਆ।